ਨੂੰ ਦੱਸੋ ਜੀ, ਆਮ ਬੰਦਾ ਜਿੰਨਾ ਅੱਜ ਚਾਹੇ ਛੋਟਾ ਖਿਡਾਰੀ ਹੈ ਚਾਹੇ ਵੱਡਾ ਹੈ, ਕਿੱਕਰ ਮਾਸਟਰ ਦਾ ਨਾਂ ਬੜੇ ਮਸ਼ਹੂਰ ਕਬੂਤਰ ਸੀ ਤੁਹਾਡੇ।
ਠੀਕ ਹੈ ਜੀ।
ਸੁਣਿਆ ਸੀ ਵੀ ਤੁਹਾਡੇ ਕੋਲੋਂ ਕਿੱਕਰ ਮਾਸਟਰ ਦਾ ਜਿਹੜਾ ਨਾਂ ਬਣਿਆ ਸੀ। ਕਿੱਕਰ ਮਾਸਟਰ ਦੀ ਸਾਨੂੰ ਪੂਰੀ ਹਿਸਟਰੀ ਦੱਸੋ, ਖਿਡਾਰੀ ਵੀਰਾਂ ਨੂੰ ਜਾਣ ਸਕਣ ਉਹ ਕਿੱਥੋਂ ਬਣੇ ਸੀ, ਕੀ ਉਹਨਾਂ ਦਾ ਮਤਲਬ ਮੇਨ ਪਿਛਲਾ ਪਿਛੋਕੜ ਕੀ ਸੀ?
ਕਿੱਕਰ ਮਾਸਟਰ ਦਾ ਪਿਛੋਕੜ ਇਹ ਸੀ ਜੀ, ਧੰਨੇ ਨੇ ਡੱਬਾ ਕਬੂਤਰ ਛੱਡਿਆ ਸੀ ਬਾਦਲ,
ਜੀ। ਠੀਕ ਹੈ ਜੀ।
ਉਹ ਉੱਥੋਂ ਹਿੱਲ ਗਿਆ ਜੀ, ਉਹ ਆ ਗਿਆ ਚੰਨੂ।
ਚੰਨੂ ਕਬੂਤਰ ਧੰਨੇ ਦਾ ਆ ਗਿਆ ਸੀ।
ਧੰਨੇ ਦਾ ਜੀ।
ਜੀ।
ਚੰਨੂ ਸਰਪੰਚ ਕੋਲੇ ਆ ਗਿਆ ਜੀ, ਉਦੋਂ ਮੈਂ ਵੀ ਸਰਪੰਚ ਸਾਂ ਜੀ।
ਜੀ।
ਤੇ ਮੈਂ ਜਾ ਕੇ ਉਹ ਕਬੂਤਰ ਲੈ ਆਇਆ ਜੀ ਉੱਥੋਂ।
ਜੀ।
ਕਬੂਤਰ ਹੀ ਲਿਆਇਆ ਮੈਂ ਪੁੰਨੂ ਤੋਂ, ਭੁੱਲਰਾਂ ਵਾਲੇ ਤੋਂ,
ਭੁੱਲਰਾਂ ਵਾਲੇ ਪੁੰਨੂ ਤੋਂ ਤੁਸੀਂ ਕਬੂਤਰੀ ਲਿਆਂਦੀ ਤੇ ਕਬੂਤਰ ਧੰਨੇ ਦਾ ਸੀ, ਉਹਨਾਂ ਦਾ ਅਗਾਂਹ ਬੱਚਾ ਕਢਾਇਆ ਸੀ ਤੁਸੀਂ।
ਧੰਨੇ ਦਾ ਜੀ। ਉਹਨਾਂ ਦੇ ਗਾਂਹ ਪੱਠੇ ਜਿਹੜੇ ਕੱਢੇ ਜੀ, ਉਹ ਉਹਨਾਂ ਨੂੰ ਕਿੱਕਰ ਮਾਸਟਰ ਅਸੀਂ ਆਏ ਆਖਣ ਲੱਗ ਗਏ ਜੀ।
ਜੀ।
ਸਾਡੇ ਘਰ ਕੋਲੇ ਕਿੱਕਰ ਸੀ ਜੀ ਇੱਕ,
ਜੀ।
ਉਹ ਕਿੱਕਰ ਤੇ ਬਹਿੰਦਾ ਸੀ ਜੀ।
ਜਦੋਂ ਮਤਲਬ ਕਿ ਕਬੂਤਰ ਉੱਡ ਕੇ ਆਉਂਦਾ ਸੀ, ਆ ਕੇ ਕਿੱਕਰ ਤੇ ਬੈਠ ਜਾਂਦਾ ਸੀ।
ਜਦੋਂ ਉੱਡ ਕੇ ਆਉਂਦਾ ਨਾ, ਕਿੱਕਰ ਕੇ ਬਹਿ ਕੇ ਫੇਰ ਢਾਗੀ ਤੇ ਆਉਂਦਾ ਸੀ।
ਜੀ। ਜੀ।
ਅਸੀਂ ਉਹਨਾਂ ਨੂੰ ਕਿੱਕਰ ਮਾਸਟਰ ਆਖਣ ਲੱਗ ਗਏ ਜੀ।
ਮਤਲਬ ਕਿ ਜਿਹੜਾ ਉਹ ਕਿੱਕਰ ਮਾਸਟਰਾਂ ਦਾ ਨਾਂ ਪਿਆ ਤੁਹਾਡੇ ਉਸ ਕਿੱਕਰ ਤੋਂ ਨਾਂ ਉਹਦਾ ਕਿੱਕਰ ਮਾਸਟਰ ਰੱਖਤਾ ਸੀ।
ਉਹ ਕਿੱਕਰ ਤੋਂ ਕਿੱਕਰ ਤੋਂ ਪਿਆ ਜੀ। ਹਾਂਜੀ। ਤੇ
ਉਸ ਕਬੂਤਰ ਦੀ ਜਿਹੜੀ ਔਲਾਦ ਹੈ, ਜਿਹੜਾ ਕਿੱਕਰ ਮਾਸਟਰ ਆਪ ਸੀ, ਉਹ ਕਿਹੜੀਆਂ ਅੱਖਾਂ ਦਾ ਸੀ?
ਛਾਖਾ ਸੀ।
ਸ਼ਾਹ ਅੱਖਾਂ ਕਬੂਤਰ ਸੀ।
ਹਾਂਜੀ।
ਜਿਵੇਂ ਕਿ ਸੁਣਿਆ ਨਾ ਗਰੁੱਪਾਂ ਦੇ ਵਿੱਚ ਕੋਈ ਖੱਟੀਆਂ ਅੱਖਾਂ ਦੇ ਕਹਿ ਦਿੰਦਾ ਸੀ ਕਿੱਕਰ ਮਾਸਟਰ ਹੈ ਜੀ।
ਨਹੀਂ ਜੀ ਨਹੀਂ।
ਗਾਂਹ ਉਹਨਾਂ ਦੇ ਜਿਹੜੇ ਬੱਚੇ ਨਿਕਲਦੇ ਸੀ ਉਹ ਸ਼ਾਹ ਅੱਖੇ ਸੀ, ਚਿੱਟੀਆਂ ਅੱਖਾਂ ਦੇ ਸੀ, ਮੌਜ ਪੈਰੇ ਸੀ, ਉਸ ਬਾਰੇ ਚਾਨਣ ਦਿਓ।
ਹਾਂਜੀ।
ਚਿੱਟੇ ਸੀ, ਲਾਲ ਚੀਨੇ ਸੀ?
ਉਹਨਾਂ ਦੇ ਡੰਡੀ ਮੌਜ ਹੁੰਦੀ ਸੀ ਜੀ।
ਜੀ। ਡੰਡੀ ਮੌਜ ਹੁੰਦੀ ਸੀ।
ਹਾਂਜੀ, ਬਾਹਲੀ ਮੌਜ ਨਹੀਂ ਹੁੰਦੀ ਸੀ।
ਜੀ। ਜੀ।
ਤੇ ਛਾਖੇ ਵੀ ਹੁੰਦੇ ਸੀ, ਬਰੜੇ ਵੀ ਹੁੰਦੇ ਸੀ।
ਜੀ। ਬਰੜਾ ਜਿਹੜਾ ਨਿਕਲਦਾ ਸੀ ਕਿਹੜੀ ਅੱਖ ਦਾ ਨਿਕਲਦਾ ਸੀ ਨਾਲ?
ਖੱਟੀ ਕਾਲੀ ਦਾ ਜੀ।
ਖੱਟੀ ਕਾਲੀ ਦਾ। ਜੀ।
ਤੇ ਹੋਰ ਆ ਜਿਹੜੇ ਖੱਟੀਆਂ ਖੁੱਟੀਆਂ ਦੇ ਆਖੀ ਜਾਂਦੇ ਜੀ, ਇਹ ਤਾਂ ਐਵੇਂ ਕਿੱਕਰ ਮਾਸਟਰ, ਕੋਈ ਕਿੱਕਰ ਮਾਸਟਰ ਨਹੀਂ, ਐਵੇਂ ਮਸ਼ਹੂਰ ਕਰ ਛੱਡਿਆ ਜੀ ਕੰਮ।
ਜੀ। ਕਿੱਕਰ ਮਾਸਟਰ ਦਾ ਨਾਂ ਪਿਆ ਸੀਗਾ ਜੀ, ਉਹ ਕਿੱਕਰ ਤੇ ਬੈਠਦਾ ਸੀ ਇਸ ਕਰਕੇ, ਤੇ ਖੁਦ ਜੋ ਬੱਚਾ ਨਿਕਲਿਆ ਸੀ ਉਹ ਸਰਪੰਚ ਸਾਹਿਬ ਦੇ ਘਰੇ ਨਿਕਲਿਆ ਸੀ। ਅੱਜ ਵੀ ਉਹਨਾਂ ਦੀ ਜਿਹੜੀ ਕਿੱਕਰ ਮਾਸਟਰ ਹੈ ਨਸਲ ਤੁਹਾਡੇ ਕੋਲ ਹੈਗੀ ਅੱਜ ਖੁੱਡੇ 'ਚ?
ਹੈਗੀ ਹੈ ਜੀ, ਹੈਗੀ ਹੈ ਜੀ।
ਅੱਜ ਤੁਹਾਡੇ ਕੋਲੇ?
ਹਾਂਜੀ।
ਠੀਕ ਹੈ ਜੀ। ਉਹਨਾਂ ਦੇ ਕੀ ਗਾਂ ਪੋਤੇ ਹੈ ਜਾਂ
ਗਾਂਹ ਉਹਨਾਂ ਦੇ ਪੁੱਤ ਪੋਤੇ ਆ ਜੀ, ਪੜੋਤੇ।
ਪੁੱਤ ਪੋਤੇ ਤੁਹਾਡੇ ਕੋਲੇ ਹੈਗੇ ਹੈ?
ਹਾਂਜੀ।
ਠੀਕ ਹੈ ਜੀ। ਤੇ ਦਿਖਾਵਾਂਗੇ ਜੀ ਤੁਹਾਨੂੰ ਕਿੱਕਰ ਮਾਸਟਰ ਸਰਪੰਚ ਸਾਹਿਬ ਦੇ, ਜੋ ਇਹਨਾਂ ਕੋਲੇ ਆਪਦੇ ਘਰ ਦੀ ਬਰੀਡ ਹੈ ਕਿੱਕਰ ਮਾਸਟਰ। ਉਹਨਾਂ ਤੋਂ ਇਲਾਵਾ ਤੁਹਾਡੇ ਹੋਰ ਕਿਹੜੇ ਕਬੂਤਰ ਮਸ਼ਹੂਰ ਹੋਏ ਸੀਗੇ?
ਸਾਡੇ ਕਬੂਤਰ ਫਿਰ ਮੈਂ ਮੋਹਨ ਤੋਂ ਕਬੂਤਰ ਲਿਆਂਦਾ ਜੀ ਹਜ਼ਾਰ ਵਾਲਿਆਂ ਦਾ,
ਹਜ਼ਾਰ ਵਾਲੇ। ਜੀ।
ਤੇ ਕਬੂਤਰ ਹੀ ਪੁੰਨੂ ਵਾਲਿਆਂ ਦੀ ਮਿੱਸੀ ਸੀ ਜੀ।
ਜੀ।
ਉਹਨਾਂ ਨਾਲ ਮੇਰੇ ਬਹੁਤ ਉੱਡੇ ਜੀ। ਜੋਗੇ ਵਾਲੇ ਛੱਡਿਆ ਮੈਂ।